ਜਿਹੜੀ ਕਿ ਸ਼ਾਇਦ ਮਾਂ ਸ਼ਹੀਦੀ ਪ੍ਰਾਪਤ ਕਰ ਚੁੱਕੀ ਸੀ ਜੀ।
ਉਹ ਸ਼ਹੀਦ ਹੋ ਚੁੱਕੀ ਸੀ, ਬੜਾ ਸਰੀਰ ਉਹਦਾ ਭਾਰਾ ਸੀਗਾ।
ਹੂੰ ਹੂੰ
ਉਹਦਾ ਬੱਚਾ ਸੀ, ਦੁੱਧ ਮੂੰਹ ਬੱਚਾ ਸੀਗਾ ਵਿਚਾਰਾ। ਉਹ ਬੱਚਾ ਰੋਈ ਜਾਵੇ ਉੱਚੀ ਉੱਚੀ ਤੇ ਮਾਂ ਦੇ ਛਾਤੀ ਤੇ ਹੱਥ ਮਾਰੀ ਜਾਵੇ।
ਓਹੋ।
ਹੁਣ ਉਹਦਾ ਬੱਚੇ ਦਾ ਰੋਣ ਬਹੁਤ ਜ਼ਿਆਦਾ ਸੀਗਾ। ਸਾਡੇ ਵੇਖੋ ਵੇਖੇ ਫੌਜੀ ਨੇ ਠੁੱਡ ਮਾਰ ਕੇ ਬੱਚੇ ਸਿਰ ਤੇ ਬੱਚਾ ਉੱਥੇ ਸ਼ਹੀਦ ਕਰਤਾ ਜੀ ਜਾ ਕੇ। ਉਹ ਸੀਨ ਕਿਸੇ ਨੇ ਭੁੱਲਿਆ? ਜਿਹੜੇ ਅਸੀਂ ਸਾਰੇ ਬੈਠੇ ਸੀ ਨਾ, ਅੱਜ ਵੀ ਸੀਨ ਯਾਦ ਕਰਦੇ ਆ ਤੇ ਰੋਂਗਟੇ ਖੜੇ ਹੋ ਜਾਂਦੇ ਵੀ ਮਾਸੂਮ ਬੱਚਾ।
ਤੁਹਾਡਾ ਕੀ ਪ੍ਰਤੀਕਰਮ ਸੀ ਉਸ ਟਾਈਮ, ਕੀ ਜਦੋਂ ਵੇਖਿਆ ਹੋਊਗਾ?
ਲੋਕਾਂ ਦੇ ਕਾਲਜੇ ਹਿੱਲ ਗਏ ਵੀ ਮਾਸੂਮ ਬੱਚਾ ਜਿਹੜਾ ਛਾਤੀ ਦੁੱਧ ਜਰਾ ਮੰਗ ਰਿਹਾ, ਰੋ ਰਿਹਾ, ਉਹਨਾਂ ਨੂੰ ਬਰਦਾਸ਼ਤ ਨਹੀਂ ਰੋਣਾ ਵੀ ਬੱਚਾ।
ਓਹੋ। ਉਹਦਾ ਕਾਹਦਾ ਡਰ ਸੀ?
ਉਦੋਂ ਉਹਨਾਂ ਨੂੰ ਆਵਾਜ਼ ਬਰਦਾਸ਼ਤ ਨਹੀਂ ਸੀ ਉਹਨਾਂ ਨੂੰ, ਕੋਈ ਰੋਵੇ ਵੀ ਕੋਈ ਆ ਕੇ ਜੀ।
ਹੂੰ
ਉਹ ਬੱਚਾ ਠੁੱਡ ਮਾਰ ਕੇ ਬੱਚਾ ਮਾਰਤਾ। ਹੁਣ ਅੱਜ ਵੀ ਉਹ ਸੀਨ ਨਹੀਂ ਭੁੱਲਦਾ ਦਰਬਾਰ ਸਾਹਿਬ ਦਾ ਅਟੈਕ ਦਾ। ਬੱਠੀਆਂ ਬੜੀਆਂ ਲਾਸ਼ਾਂ ਵੇਖੀਆਂ, ਬੜਾ ਕੁਝ ਵੇਖਿਆ ਉੱਥੇ ਆ ਕੇ, ਪਰ ਉਹਨੂੰ ਸੀਨ ਅੱਜ ਵੀ ਅੱਖਾਂ 'ਚ ਘੁੰਮਦਾ ਵੀ ਉਹ ਕਿਸ ਤਰ੍ਹਾਂ ਮਾਸੂਮ ਬੱਚਾ ਹੈ। ਮਾਂ ਸੀ ਕਾਫੀ ਮਾਂ ਸੀ ਭਾਰਤ ਵਿਚਾਰੀ ਦਾ ਜਿਹੜੀ ਪਈ ਸੀਗੀ, ਤੇ ਉੱਥੇ ਸਾਹਮਣੇ ਠੁੱਡ ਮਾਰ ਕੇ ਕੋਈ ਉਹਨਾਂ ਨੇ ਕੁਛ ਨਹੀਂਗਾ ਜੀ, ਤੇ ਸਾਹਮਣੇ ਸ਼ਹੀਦ ਕਰਤਾ ਬੱਚੇ ਨੂੰ।
ਹੂੰ ਜ਼ਬਰ ਸੀ ਇਹ।
ਅਸੀਂ ਇਹ ਹਾਲਾਤ ਵੇਖੇ ਆ।
ਇਹ ਜ਼ਬਰ ਸੀ ਉਸ ਟਾਈਮ ਸਰਕਾਰ ਦਾ।
ਇਹ ਭਾਜੀ ਜ਼ਬਰ ਦਾ ਇੰਤਹਾ ਸੀ ਇਸ ਤੋਂ ਉੱਪਰ ਕੀ ਹੋ ਸਕਦਾ? ਅਸੀਂ ਕਹਿੰਦੇ ਨਾ ਵੀ ਬੱਚਿਆਂ ਦੇ ਟੋਟੇ ਕਰਾ ਗਲਾਂ 'ਚ ਹਾਰ ਪਾਏ ਆ ਮਾਵਾਂ ਨੇ, ਨੇਜਿਆਂ ਟੰਗੇ।
ਹੂੰ ਹੂੰ ਇਹ ਉਹ ਹਾਲ ਸੀ, ਇਹ ਵੀ ਉਹ ਹਾਲ ਹੋ ਗਿਆ ਨਾ।
ਅਸੀਂ ਤਾਂ ਇਹ ਮੌਜੂਦਾ ਕਾਲ 'ਚ ਵੇਖਿਆ। ਹਾਂ, ਆਪਣੇ ਦੇਸ਼ ਵਿੱਚ, ਜਿਹਨੂੰ ਅਸੀਂ ਆਪਣਾ ਦੇਸ਼ ਕਹਿੰਦੇ ਆ।
ਹਾਂ, ਕੋਈ ਦੁਸ਼ਮਣ ਫੌਜ ਨਹੀਂ ਸੀ ਕਿ ਜਿਹਦੇ ਉੱਤੇ ਆਪਾਂ ਫੌਜਾਂ ਲੈ ਕੇ ਚੜ੍ਹੇ ਸੀ ਜਾਂ ਦੁਸ਼ਮਣ ਦਾ ਕੋਈ ਜਵਾਨ ਸੀ, ਪਰ ਇਹੋ ਜਿਹਾ ਸ਼ਾਇਦ ਦੁਸ਼ਮਣ ਦੇਸ਼ ਤੇ ਹਮਲਾ ਹੋਵੇ ਤੇ ਸ਼ਾਇਦ ਬੱਚਿਆਂ ਨੂੰ ਆਪਾਂ ਉਦੋਂ ਵੀ ਫੌਜੀ ਜਵਾਨ ਬਚਾਉਣ ਦੀ ਕੋਸ਼ਿਸ਼ ਕਰਦੇ ਹੋਣਗੇ ਆਹਮੋ ਸਾਹਮਣੇ ਲੜਾਈ ਦੇ ਵਿੱਚ।
ਉਹ ਵੀ ਨਹੀਂ ਕਰਦੇ ਜੀ। ਬੱਚਿਆਂ ਔਰਤਾਂ ਦਾ ਹਮੇਸ਼ਾ ਸਤਿਕਾਰ ਰਿਹਾ ਜੀ, ਪਰ ਦਰਬਾਰ ਸਾਹਿਬ ਮੈਂ ਇਹੋ ਜਿਹਾ ਵੇਖਿਆ ਵੀ ਉਹ ਦੁਨੀਆ ਦੀ ਕਿਤੇ ਮਿਸਾਲ ਨਹੀਂ ਮਿਲਦੀ।
ਹੂੰ ਹੂੰ
ਫਿਰ ਜਿਹੜੇ ਸਿੰਘ ਫੜੇ ਆ, ਉਹ ਬਾਅਦ ਫੌਜੀ ਕੈਂਪਾਂ ਰਹੇ ਆ, ਉੱਥੇ ਵੀ ਇਹੀ ਹਾਲਾਤ ਸੀਗੇ।
ਅੱਛਾ।
ਫੌਜੀ ਕੈਂਪਾਂ 'ਚ ਤੁਸੀਂ ਦੇਖੋਗੇ ਵੀ ਆਪਣੇ ਗੁਰਚਰਨ ਸਿੰਘ ਗਰੇਵਾਲ ਹੈ ਸ਼੍ਰੋਮਣੀ ਕਮੇਟੀ 'ਚ, ਇਹ ਤੇ ਇੰਦਰਜੀਤ ਸਿੰਘ ਹੁਣ ਜਗਰਾਉਂ ਉਹ ਕੈਨੇਡਾ ਚਲੇ ਗਏ।
ਹੂੰ ਹੂੰ
ਅਸੀਂ ਇਕੱਠੇ ਸੀ ਫੌਜੀ ਕੈਂਪਾਂ 'ਚ। ਮੈਂ ਛੋਟਾ ਸੀ ਬਹੁਤ ਜ਼ਿਆਦਾ, ਤੇ ਇਹਨਾਂ ਨੂੰ ਨਾ ਇਹ ਰੋਟੀਆਂ ਬਣਾਉਣ ਸੇ ਲੈ ਜਾਂਦੇ ਸੀ ਫੌਜੀ ਵੀ ਇੱਥੇ ਰੋਟੀਆਂ ਬਣਾਓ ਤੁਸੀਂ।
ਹੂੰ ਹੂੰ
ਪਤਲੀ ਕੀੜੀਆਂ ਵਾਲੀ ਦਾਲ, ਸੁੰਡੀਆਂ ਵਾਲੀ ਹੋਣੀ। ਮੈਂ ਛੋਟਾ ਸੀਗਾ ਤੇ ਮੈਨੂੰ ਸਾਡੇ ਕੱਪੜੇ ਕੁਛ ਨਹੀਂ ਸੀ ਹੁੰਦੇ ਉਸ ਟਾਈਮ, ਇਕੱਲਾ ਕਛਹਿਰਾ ਸੀਗਾ, ਕਿਉਂਕਿ ਜਦੋਂ ਲਾਸ਼ਾਂ ਚੋਂ ਨਿਕਲੇ ਸੀ ਕੱਪੜੇ ਤੇ ਖੂਨ ਦੇ ਭਰੇ ਹੋਏ ਸਾਰੇ ਕੁਛ, ਨਾ ਤੇ ਇਹ ਕਮੀਜ਼ ਨਾ ਪਜਾਮਾ ਕੁਛ, ਇਕੱਲਾ ਕਛਹਿਰਾ ਹੁੰਦਾ ਸੀ ਬਣਿਆ ਹੁੰਦਾ ਸੀ ਬਸ। ਅਸੀਂ ਘਾਹ ਤੋੜਨ ਸਾਨੂੰ ਉੱਥੇ ਰੱਖਿਆ ਹੁੰਦਾ ਸੀਗਾ।
ਹੂੰ ਹੂੰ
ਅਸੀਂ ਘਾਹ ਤੋੜਦੇ ਤੋੜਦੇ ਹੌਲੀ ਹੌਲੀ ਕਰਕੇ ਮੈਂ ਗੁਰਚਰਨ ਨਾਲ ਪਹੁੰਚਿਆ ਕਰਨਾ ਜਿੱਥੇ ਰੋਟੀਆਂ ਬਣਾਉਂਦੇ ਸੀਗੇ। ਇਹਨਾਂ ਕੋਲੇ ਰੋਟੀਆਂ ਮੰਗਣੀਆਂ, ਇਹਨਾਂ ਨੇ ਥੱਲੋਂ ਦੀ 4 ਜਾਂ 5 ਰੋਟੀਆਂ ਫੜਾ ਦਿਆ ਕਰਨੀਆਂ ਜੀ।
ਹੂੰ ਹੂੰ
ਉਹ ਰੋਟੀਆਂ ਫੜ ਕੇ ਨਾ ਕਛਹਿਰੇ ਦੇ ਵਿੱਚ ਪਾ ਲਿਆ ਕਰਨੀਆਂ, ਬਹਿ ਬਹਿ ਕੇ ਘਾਹ ਤੋੜਨਾ ਤੇ ਕਛਹਿਰੇ ਲੁਕੋ ਲਿਆ ਕਰਨੀਆਂ।
ਲੁਕਾ ਲੈਣੀ ਆ। ਅੱਛਾ।
ਲੁਕੋ ਕੇ ਫਿਰ ਘਾਹ ਤੋੜਦੇ ਤੋੜਦੇ ਫਿਰ ਆਪਣੇ ਉੱਥੇ ਬੈਰ ਕੋਲ ਆ ਜਾਇਆ ਕਰਨਾ, ਜਿਹੜਾ ਫੌਜੀ ਐਕਚੁਅਲੀ ਉਹ ਫੌਜੀ ਨਾ ਇਹ ਛਾਉਣੀ ਸੀਗੀ, ਉਹਨਾਂ ਜਿਹੜਾ ਫੌਜ ਕਮਰਾ ਸੀਗਾ ਤੇ ਫੌਜੀ ਰਹਿੰਦੇ ਸੀਗੇ, ਉਹਦੇ ਮੂਹਰੇ ਫੱਟੇ ਲਾ ਰੱਖੇ ਸੀਗੇ ਵੀ ਲੇਟ ਕੇ ਨਿਕਲੋ ਬਾਹਰ ਤੇ ਲੇਟ ਕੇ ਅੰਦਰ ਆਓ।
ਲੇਟ ਕੇ ਅੰਦਰ, ਅੱਛਾ।
ਜਿਵੇਂ ਨਾ ਇਹ ਆਪਾਂ ਕਹਿੰਦੇ ਆ ਵੀ ਜਿਵੇਂ ਆਪਾਂ ਕੋਈ ਪਸ਼ੂਆਂ ਵਾਸਤੇ, ਕੁੱਤਿਆਂ ਵਾਸਤੇ ਬਣਾ ਰੱਖਿਆ ਹੈ ਸ਼ਬਦ ਸੀਗਾ।
ਤਸ਼ੱਦਦ ਸੀ।
ਅਸੀਂ ਥੱਲੋਂ ਰੋਟੀ ਫੜਾ ਦਿਆ ਕਰਨੀ, ਭਾਈ ਸਾਂਭ ਕੇ ਰੱਖੀ ਯਾਰ, ਬਾਅਦ ਚ ਖਾਵਾਂਗੇ। ਕੱਲੀ ਸੁੱਕੀ ਰੋਟੀ, ਉਹ ਵੀ ਕਛਹਿਰੇ ਚ ਲੁਕੋ ਲਿਆਇਆ ਕਰਨੀ ਆ।
ਬੜੇ ਬਹੁਤ ਘਟਨਾਵਾਂ ਜੀ ਆਪਰੇਸ਼ਨ ਬਲੂ ਸਟਾਰ ਦੀਆਂ, ਫੌਜੀ ਕੈਂਪਾਂ ਦੀਆਂ। ਉਹ ਲੋਕਾਂ ਨੇ ਤਾਂ ਇਹ ਜਾਂ ਤਾਂ ਕਿਤਾਬਾਂ ਹੀ ਪੜ੍ਹੇ ਆ, ਹਨਾ, ਜਾਂ ਸੋਸ਼ਲ ਮੀਡੀਆ ਤੇ ਵੇਖਿਆ, ਤਾਂ ਪਿੰਡੇ ਤੇ ਹੰਡਾਇਆ ਸਾਰਾ ਕੁਝ।